ਹਾਂਜੀ।
ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਅ, ਸੰਬੰਧੀ ਸਾਡੇ ਥਾਣਾ ਤੋਂ A S I Pawan Kumar with police party ਕੱਲ੍ਹ ਇਲਾਕੇ 'ਚ ਸੀ, ਜਿਨ੍ਹਾਂ ਨੇ ਚੱਕ ਅੱਲਾ ਬਖਸ਼ ਦਾ ਦਲਵੀਰ ਸਿੰਘ ਨਾਮ ਦਾ ਵਿਅਕਤੀ ਨੂੰ ਕਾਬੂ ਕਰਕੇ ਉਹਦੇ ਕੋਲੋਂ ਇੱਕੀ ਗ੍ਰਾਮ ਨਸ਼ੀਲਾ ਪਦਾਰਥ ਬਰਾਮਦ ਕੀਤਾ ਤੇ ਉਹਦੇ ਖਿਲਾਫ ਐਨਡੀਪੀਐਸ ਐਕਟ ਮੁਕੱਦਮਾ ਦਰਜ ਕੀਤਾ। ਜਦੋਂ ਅਸੀਂ ਇਹਦਾ ਰਿਕਾਰਡ ਚੈੱਕ ਕੀਤਾ, ਰਿਕਾਰਡ ਚੈੱਕ ਕਰਨ ਦੇ ਪਤਾ ਲੱਗਾ ਵੀ ਇਹ ਵਿਅਕਤੀ ਤਿੰਨ ਸੌ ਦੋ ਦੋ ਮੁਕੱਦਮੇ ਦੇ ਵਿੱਚ ਸਜ਼ਾ ਭੁਗਤ ਰਿਹਾ ਸੀਗਾ ਜੇਲ੍ਹ ਦੇ ਵਿੱਚ, ਜੇਲ੍ਹ ਤੋਂ ਪਰੋਲ ਤੇ ਆਇਆ ਸੀਗਾ। ਇਹਦਾ ਅਸੀਂ ਕੋਰਟ 'ਚ ਪੇਸ਼ ਕਰਕੇ ਰਿਮਾਂਡ ਹਾਸਲ ਕਰਕੇ ਤੇ ਬੈਕਵਰਡ ਤੇ ਫਾਰਵਰਡ ਲਿੰਕ ਅ, ਕਰਕੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ। ਇਸ ਤੋਂ ਇਲਾਵਾ ਸਾਡੇ ਹੀ ਥਾਣੇ ਦੇ ਸਬ ਇੰਸਪੈਕਟਰ ਜਗਜੀਤ ਸਿੰਘ ਨੇ ਇੱਕ ਵਿਅਕਤੀ ਨੂੰ ਕਾਬੂ ਕੀਤਾ, ਦਵਿੰਦਰ ਕੁਮਾਰ ਉਰਫ ਭਾਗੋ, ਇਹ ਭੱਠਾ ਕਲੋਨੀ ਦਾ। ਇਹਦਾ ਅਸੀਂ ਪਤਾ ਲੱਗਾ ਵੀ ਪਹਿਲਾਂ ਹੀ ਐਨਡੀ ਦੇ ਮੁਕੱਦਮੇ ਦੇ ਵਿੱਚ ਉਹ ਪੀਓ ਆ ਤੇ ਇਹਨੂੰ ਅਸੀਂ ਗ੍ਰਿਫਤਾਰ ਕਰਨ 'ਚ ਸਫਲਤਾ ਹਾਸਲ ਕੀਤੀ। ਇਹਨੂੰ ਵੀ ਅੱਜ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਅ, ਪੇਸ਼ ਕਰਾਂਗੇ ਜੀ ਇਹਨੂੰ ਮਾਨਯੋਗ ਅਦਾਲਤ ਵਿੱਚ।
ਅਗਲੀ ਕੀ ਕਾਰਵਾਈ?
ਇਹਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਾਂਗੇ। ਦੋ ਸੌ ਨੜਿਨਵੇਂ ਦਾ ਪੀਓ ਆ ਜੀ, ਆਲਰੇਡੀ ਪਹਿਲਾਂ ਹੀ ਆ, ਜੇਲ੍ਹ ਦੇ ਵਿੱਚ ਹੀ ਆ ਜੀ।
ਠੀਕ ਹੈ।